ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾ ਮਿੱਤਰਾਂ ਨੂੰ ਜੀ। Kalu Sahora Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਇਆ ਵਾ ਜੀ ਆਪਣਾ ਭਰਾ ਤੇਜੀ ਤੇ ਵੀਰ ਆਪਣਾ, ਕਹਿੰਦੇ ਵੀ ਬਾਈ ਸਫਾਈ ਕਰਨੀ ਹੈ, ਵੀ ਜਾਲੇ ਬਹੁਤ ਲੱਗੇ ਹੋਏ ਨੇ, ਥੋੜਾ ਟਾਈਮ ਲੱਗਦਾ। ਦੇਖੋ ਕਿੰਨੇ ਲੱਗੇ ਹੋਏ ਨੇ ਬਾਈ, ਟਾਈਮ ਕਰਕੇ ਚੱਕਰ ਪੈ ਜਾਂਦਾ। ਤੇ ਅੱਜ ਕਰਾਂਗੇ ਸਫਾਈ ਚੰਗੀ ਤਰ੍ਹਾਂ ਬਾਈ ਕੱਪਾਂ ਦੀ, ਨਾਲ ਨਾਲ ਤੁਹਾਨੂੰ ਕਰਾਉਂਦੇ ਆ ਸ਼ੌਂਕ ਜੀ। ਹਾਂਜੀ ਬਾਈ, ਲਓ ਜੀ, ਕਮਰਾ ਕਰਤਾ ਖਾਲੀ ਬਿਲਕੁਲ, ਬਾਹਰ ਰਹਿ ਗਈਆਂ ਥੋੜ੍ਹੀਆਂ ਜਿਹੀਆਂ, ਕਰ ਦੇਣੀ ਸਫਾਈ ਐਨ ਚੰਗੀ ਤਰ੍ਹਾਂ ਅੱਜ। ਟੇਬਲ ਦਾ ਵੀ ਨਾਸ ਵੱਜਿਆ ਪਿਆ ਦਾ। ਇੱਧਰ ਦੇਖੋ ਗਰਦ ਕਿੰਨੀ ਕਿੰਨੀ ਚੜੀ ਵੀ ਯਾਰ, ਬੁਰਾ ਹਾਲ ਹੋਇਆ ਵਾ ਦਾ, ਜਾਲੇ ਹੀ ਜਾਲੇ। ਟਾਈਮ ਲੱਗਿਆ ਨਹੀਂ ਬਾਈ, ਅੱਜ ਕਰ ਦੇਣਾ ਸਾਫ਼। ਲੱਗੇ ਵੇ ਦੋਏ ਵੀਰ ਨਾਲ ਆਪਣੇ। ਹੂੰ ਕਿਵੇਂ ਆ?
ਓਕੇ ਰਿਪੋਰਟ ਛੱਡ ਦਾਂਗੇ ਬੰਬ।
ਹਾਂ, ਓਕੇ ਆ ਨਾ? ਠੀਕ ਹੈ, ਠੀਕ ਹੈ। ਬਾਕੀ ਨਾਲ ਦੀ ਨਾਲ ਬਾਹਰ ਕੱਢੀ ਜਾਂਦੇ ਆ ਬਾਈ। ਹੁਣ ਟਰੋਫੀਆਂ ਦੇਖੋ। ਲੈ ਬਾਈ, ਸਮਾਨ ਕੱਢਦਾ ਬਾਹਰ ਅਸੀਂ ਸਾਰਾ। ਤੇਚੀ ਲੱਗਿਆ ਵਾ ਝਾੜੂ ਲੈ ਕੇ। ਕਿੱਥੇ ਆ ਬਾਈ ਉਹ ਜੰਤਰ?
ਆ ਆ
ਹੈਂ, ਬੱਲੇ ਬੱਲੇ।
ਡਾਇਨਾਸੌਰ ਵਰਗੇ ਛੁੱਟੇ।
ਹਾਂ ਹਾਂ, ਰੱਖੀਆਂ ਵੀ ਆਹ ਬਾਈ, ਪਿਆਰ ਹੈ ਨਾ ਆਪਣਾ, ਨਸਲ ਪੁਰਾਣੀ ਹੈ ਇਹ।
ਇਹ ਨਸਲ ਪੁਰਾਣੀ ਆ, ਅੱਜ ਕੱਲ੍ਹ ਇਹ ਸ਼ਿਵਲੀਆਂ ਨਹੀਂ ਮਿਲਦੀਆਂ।
ਬਾ ਨਾ ਵੀ ਟੁੱਟਿਆ ਵਾ ਤਾਂ ਬਾਈ, ਕਿ ਵੀ ਠੋਕਤਾ ਫਿਰ ਐਂ ਸਵਾਰ ਕੇ।
ਲਾਉਣੇ ਦੇ ਕੱਪੜਾ ਮਾਰਦੇ ਆ।
ਹੋਰ ਹੁਣ ਕਰਕੇ ਸਫਾਈ ਬਣਾਤੀ ਗੱਲਬਾਤ ਹੈ ਨਾ, ਹੁਣ ਘੁਮਾਉਂਗੇ ਗਿੱਲਾ ਕੱਪੜਾ। ਆਹ ਦੇਖੋ ਬਾਈ, ਗਰਦ ਕੱਢਣੀਆਂ ਤਾਂ ਗਾਲਾਂ ਹੀ ਆ, ਤੁਸੀਂ ਦੇਖ ਕੇ ਕਮੈਂਟਾਂ 'ਚ। ਮੈਨੂੰ ਲੱਗਦਾ ਬਹੁਤ ਬੁਰਾ ਹਾਲ ਹੋਇਆ ਵਾ ਬਾਈ। ਅੱਜ ਸਹਿਤ ਆਈ ਹੈ ਬਾਈ ਇਹਦੀ। ਆਹ ਦੇਖੋ, ਵਿਸ਼ੇਸ਼ ਸਨਮਾਨ। ਇੱਕ ਤੁਹਾਨੂੰ ਨਾ ਮੈਂ ਹੋਰ ਦਿਖਾਉਣਾ ਅੱਜ। ਆਹ ਦੇਖੋ, India Pavilion Global Village Dubai. ਇਹ ਦੁਬਈ ਦੀ ਸ਼ਰਟ ਆ ਬਾਈ ਇਹ। ਇਹ ਆਪਾਂ ਉੱਥੇ ਗਏ ਤੇ ਕੰਮ ਕਰਨ, ਭੰਗੜਾ ਕਲਚਰ ਪ੍ਰੋਗਰਾਮ ਕਰਨ ਗਏ ਤੇ ਬਈ, ਉੱਥੇ ਆਪਾਂ ਨੂੰ ਅਵਾਰਡ ਮਿਲਿਆ ਤਾ। ਇਹ ਸਨਮਾਨ ਚਿੰਨ੍ਹ ਕਹਿੰਦੇ ਜਿਹਨੂੰ ਆਪਾਂ, ਉਹ ਮਿਲਿਆ ਤਾ ਜੀ, ਤੇ ਬਕਾਇਦਾ ਸਰਟੀਫਿਕੇਟ ਹੈ।
ਮੈਂ ਵੀ ਬਹੁਤ ਭੰਗੜਾ ਪਾਇਆ ਬਾਈ, ਮੈਂ ਵੀ ਬਹੁਤ ਭੰਗੜਾ ਪਾਇਆ ਕਿਸੇ ਟਾਈਮ।
ਵਿਆਹਾਂ 'ਚ? ਹਾਂ, ਸਕੂਲ 'ਚ।
ਨਾ, ਸਕੂਲ ਚ। ਹਾਂ।
ਠੀਕ ਹੈ, ਠੀਕ ਹੈ, ਚੱਲ ਵਧੀਆ। ਮੈਂ ਕਿਤੇ ਵਿਆਹਾਂ 'ਚ ਜਾਂ ਪੈਸੇ ਪੂਸੇ ਚੁਗਣ ਜਾਂਦਾ ਤਾਂ ਮੈਂ ਕਿਤੇ ਜਦ ਬਹੁਤ ਕਰਦਾ ਤਾ।
ਨਹੀਂ ਨਹੀਂ,
ਡੌਲੇ ਡੋਲੇ ਤੂੰ ਵੀ ਵਧੀਆ ਬਣਾਈ ਫਿਰਦਾ ਹੈ।
ਜਾਇਆ ਆਈਦਾ ਕਦੇ ਕਦਾਰ ਜਿੰਮ ਸ਼ਿਮ।
ਚੱਲ ਵਧੀਆ, ਜਿੰਮ ਜਾਣਾ ਚਾਹੀਦਾ, ਠੀਕ ਨੀ? ਪਤੰਗ ਵੀ ਉੱਡਦੇ ਬਈ ਸਾਡੇ ਪਿੰਡਾਂ, ਦੇਖੋ ਇੱਧਰ ਕਬੂਤਰ ਕੱਢੇ ਵੇ ਬਾਹਰ ਨਾਲ ਨਾਲ ਤੇ ਉੱਪਰ ਵੀ, ਤੇ ਨਾਲ ਨਾਲ ਚੱਲ ਰਿਹਾ ਕੰਮ। ਕਰਦੇ ਆ ਸਫਾਈ ਬਾਈ ਅੱਜ। ਤੇ ਇੱਕ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਅਰਕ ਦਿਖਾਉਣਾ ਬਾਈ, ਗਰਮੀਆਂ 'ਚ ਲੋੜ ਪੈਂਦੀ ਹੈ ਇਹਦੀ। ਅਰਕ ਹੀ ਆ ਗੁਲਾਬ, ਗੁਲਾਬ ਅਰਕ ਕਹਿੰਦੇ ਆ ਇਹਨੂੰ। ਗਰਮੀ 'ਚ ਲੋੜ ਪੈਂਦੀ ਹੈ, ਤੁਹਾਨੂੰ ਦੱਸੂਗਾ ਕਿਵੇਂ ਯੂਜ਼ ਕਰਨਾ ਇਹਨੂੰ। ਸ਼ੀਸ਼ਾ ਵੀ ਟੁੱਟ ਗਿਆ ਸਾਡਾ ਬਾਈ,
ਇਹ ਤਾਂ ਸ਼ੀਸ਼ਾ ਹੀ ਚੇਂਜ ਹੋਣਾ ਵਾਲਾ ਬਸ।
ਕਰਾਉਣੇ ਆ ਇਹਨੂੰ ਵੀ ਚੇਂਜ, ਕੋਈ ਨਹੀਂ, ਦੋ ਹੋਏ ਵੇ। ਇਹ ਬਾਈ ਇੱਕ ਦਾ ਰਿਸ਼ਤੇਦਾਰ ਆ ਗਿਆ ਤਾਂ ਉਹਨਾਂ ਤੋੜ ਦਿੱਤਾ। ਲੈ ਬਾਈ ਹੁਣ ਲੱਗੇ ਆ ਗਿੱਲਾ ਕੱਪੜਾ ਮਾਰਨ। ਪਹਿਲਾਂ ਮਾਰਿਆ ਝਾੜੂ, ਗਿੱਲਾ ਕੱਪੜਾ ਘੁਮਾ ਲੈਣਾ ਸਾਰੇ ਉੱਪਰ, ਧੀਰੇ ਧੀਰੇ ਹੌਲੀ ਹੌਲੀ ਗਿੱਲਾ ਕੱਪੜਾ ਘੁਮਾ ਲੈਣਾ। ਤੇ ਫਿਰ ਕਰਾਂਗੇ ਸ਼ੈੱਡਾਂ ਦੀ ਸਫਾਈ। ਥੋੜਾ ਜਿਹਾ ਬਿਜੀ ਬੁਜੀ ਹੁੰਦੇ ਬਾਈ, ਤਾਂ ਕਰਕੇ ਯਾਰ ਨਹੀਂ ਹੁੰਦਾ ਸਫਾਈ ਸਫੂਈ। ਚੱਲ ਪਿਆ। ਹਾਂਜੀ। ਹਾਂਜੀ ਬਾਈ, ਇਹ ਸਾਰੀਆਂ ਚੀਜ਼ਾਂ ਕੰਮ ਆਉਣੇ ਵਾਲੀਆਂ ਕਬੂਤਰਬਾਜ਼ੀ ਦੇ ਵਿੱਚ। ਗੁਲਾਬ ਅਰਕ ਹੋ ਗਿਆ, ਤ੍ਰਿਫਲਾ ਹੋ ਗਿਆ, ਇਹ ਤੁਹਾਨੂੰ ਦੱਸਿਆ ਕਿ ਸਾਰੀਆਂ ਚੀਜ਼ਾਂ ਕਿਵੇਂ ਵਰਤਣੀਆਂ ਗਰਮੀ ਦੇ ਵਿੱਚ। ਤ੍ਰਿਫਲਾ ਹੋ ਗਿਆ, ਤ੍ਰਿਫਲੇ ਦੇ ਬਾਅਦ ਆ ਗਈ ਪੈਪਰਾਜੀਨ ਆਈਟੀ ਬਾਰਕ, ਲੋਹ ਵਾਲੀ ਹੁੰਦੀ ਜਿਹੜੀ ਥੋੜੀ ਜਿਹੀ ਲੋਹ, ਤੇ ਲਾ ਲਓ ਬਾਇਓਮਿਕ ਪੈਪਰਾਜੀਨ ਤੇਜ਼ ਹੁੰਦੀ ਹੈ। ਮੈਡੀਵਰਮ ਬਾਹਰਲੀ ਗੋਲੀ, ਠੀਕ ਹੈ। ਇਹਦੀ ਤੇ ਤਪਾਸੀਰ ਕੁੱਟ ਕੇ ਰੱਖੀ ਹੋਈ ਹੈ, ਜਿੱਦਣ ਕਬੂਤਰ ਸਾਂਭਦੇ ਉਦਣ ਕੰਮ ਆਉਂਦੀ ਹੈ ਇਹ, ਠੀਕ ਹੈ ਜੀ। ਉਹਦੇ ਬਾਅਦ ਮੈਡੀਵਰਮ ਹੋ ਗਈ। ਇਹ ਸਾਰੀਆਂ ਚੀਜ਼ਾਂ ਕੰਮ ਆਉਂਦੀਆਂ ਬਾਈ ਕਬੂਤਰਬਾਜ਼ੀ ਦੇ ਵਿੱਚ। ਗੁੜ ਬਣਾ ਕੇ ਰੱਖਿਆ ਬਾਈ। ਲੀ ਫੋੜ ਲੀਵਰ ਵਾਲੀ ਦਵਾਈ, ਫੁੱਲ ਤਗੜਾ ਰਿਜ਼ਲਟ। ਆਪਾਂ ਇਹ ਵਰਤਦੇ ਹਾਂ, ਜੀ ਬਾਵਨ ਵੀ ਵਰਤਦੇ ਹਾਂ, ਉਹ ਵੀ ਵਰਤਦੇ ਹਾਂ। ਹਲਦੀ, ਕਾਲੀਆਂ ਮਿਰਚਾਂ, ਜਿਹਨੂੰ ਆਪਾਂ ਆਯੁਰਵੈਦਿਕ ਦੀ ਦੁਨੀਆ 'ਚ ਸੋਨਾ ਭਸਮ ਕਹਿੰਦੇ ਆ ਜੀ, ਠੀਕ ਹੈ ਜੀ। ਬੋਟੈਕਸ ਸ਼ਹਿਦ ਬਣਾਇਆ ਹੋਇਆ, ਦੂਸਰੇ ਨੂੰ ਵੀ ਕੰਮ ਆਉਂਦਾ, ਕਹਿਰ ਨੂੰ ਵੀ ਬਣਾਇਆ ਹੁੰਦਾ। ਇਹਦੇ ਮੈਂ ਆਈਟਮਾਂ ਪੈਂਦੀਆਂ ਕਈ, ਕੱਲਾ ਸ਼ਹਿਦ ਹੀ ਬਣਦਾ ਇਹ, ਇਹਦੇ ਮੈਂ ਗੁੜ ਗਾੜ ਨਹੀਂ ਪੈਂਦਾ। ਦੇਖੋ ਸਭ ਦੱਸਾਂਗੇ ਕਿਵੇਂ ਬਣਨਾ ਕਿਵੇਂ ਨਹੀਂ, ਕੰਮ ਆਉਣ ਵਾਲੀਆਂ ਚੀਜ਼ਾਂ। ਤੇ ਬਾਕੀ ਟੈਬਲੇਟ ਹੋ ਗਈ ਲਈ ਬਾਵਨ ਤੇ ਵਿੱਚ ਆਈਡੀਅਲ ਪਿਲ ਗੋਲੀ ਦੇ ਨਾਲ ਆ ਦੇਖੋ, ਇਹ ਸਾਰੀਆਂ ਕੰਮ ਆਉਣ ਵਾਲੀਆਂ ਚੀਜ਼ਾਂ ਬਾਈ ਕਬੂਤਰਬਾਜ਼ੀ ਦੇ ਵਿੱਚ। ਤੇ ਸਭ ਤੋਂ ਤਕੜਾ ਯੰਤਰ ਇਹ ਹੈ, ਪਟਾਸ ਕਹਿੰਦੇ ਜਿਹਨੂੰ, ਲਗੜ ਵੈਲੀ ਤੋਂ ਬਚਾਉਣ ਲਈ। ਠੀਕ ਆ, ਅੱਜ ਸਫਾਈ ਕਰੀ ਸੀ, ਸਭ ਤੁਹਾਨੂੰ ਦਿਖਾ ਦੇਣਾ। ਇਹ ਇਹ ਤੇ ਅਮਿਕਾਸੀਨ ਫੋੜੇ ਫਿਣਸੀਆਂ ਖਾਤਰ ਟੀਕਾ ਹੁੰਦਾ ਇਹ, ਠੀਕ ਹੈ ਜੀ। ਨਿਊਮਿਕ ਹਾਈ ਟੈਕ ਦਾ ਟੀਕਾ ਵੀ ਕਹਿੰਦੇ ਨੇ ਨਿਊਮਿਕ ਨੂੰ, ਮਤਲਬ ਹਾਈ ਟੈਕ ਵੀ, ਨਿਊਮਿਕ ਦਾ ਟੀਕਾ ਇਹ ਹਾਈ ਟੈਕ ਦਾ ਟੀਕਾ ਕਹਿ ਕੇ ਵੀ ਲੈ ਸਕਦੇ ਆਪਾਂ ਇਹਨੂੰ, ਠੀਕ ਹੈ ਜੀ। ਬਹੁਤ ਜ਼ਬਰਦਸਤ ਚੀਜ਼ ਹੈ ਇਹ। ਆਪਾਂ ਕਿਆ ਕਰਨਾ, ਜਿਵੇਂ ਚਾਰ ਜਾਂ ਤਿੰਨ ਬੂੰਦਾਂ ਇਹਦੀਆਂ ਲੈਣੀਆਂ ਤੇ ਪੰਜ ਤੋਂ ਸੱਤ ਬੂੰਦਾਂ ਲੈਣੀਆਂ ਪਾਵਰ ਜੈਲ ਦੀਆਂ, ਦੋਨੇ ਮਿਕਸ ਕਰਕੇ ਜਿਹੜਾ ਕਬੂਤਰ ਪੋਟਾ ਪਰਵਾਲ ਪਿਸਤੀ ਗਰਮੀ 'ਚ ਕੰਮ ਆਉਂਦੀ ਹੈ ਇਹ ਵੀ। ਅੱਜ ਚਲੋ ਸਫਾਈ ਕਰ ਰਹੇ ਤੇ ਤਾਂ ਕਰਕੇ ਆਪਾਂ ਤੁਹਾਨੂੰ ਲੱਗ ਕੇ ਚੀਜ਼ਾਂ ਦਿਖਾ ਦਈਏ ਸਾਰਾ ਕੁਝ, ਜਿਹੜੀ ਜਿਹੜੀ ਚੀਜ਼ਾਂ ਆਪਾਂ ਵਰਤਦੇ ਆ। ਬੀਜ ਦਾਣਾ ਸਭ ਤੋਂ ਜ਼ਬਰਦਸਤ ਚੀਜ਼ ਹੈ ਜਿਹੜੀ ਕਬੂਤਰ ਸਾਂਭਣ ਵੇਲੇ ਵੀ ਕੰਮ ਆਉਂਦੀ ਹੈ। ਰਸੌਤ, ਡਲੇ ਵਾਲੀ ਰਸੌਤ ਕਹਿੰਦੇ ਜਿਹਨੂੰ ਬਾਈ, ਉਹ ਵਾਲੀ ਆ, ਠੀਕ ਹੈ ਜੀ। ਇਹ ਚੀਜ਼ਾਂ ਸਾਰੀਆਂ ਕਬੂਤਰ ਵਾਲੇ ਦੇ ਕੰਮ ਆਉਣ ਵਾਲੀਆਂ। ਬਾਕੀ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ ਵੀ ਉਹ ਕਿਆ ਕਿਵੇਂ ਚੀਜ਼ ਜਿਹੜੀ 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 ਚੀਜ਼ਾਂ ਦੇ ਕੰਮ ਆਉਂਦੀ ਆ। ਤੇ ਅੱਖ 'ਚ ਪਾਉਣ ਵਾਲੀ ਟਿਊਬ ਇਹ ਵੀ ਕੰਮ ਆਉਂਦੀ ਆ। ਮਲੱਠੀ ਜਦੋਂ ਕਬੂਤਰ ਉੱਡ ਕੇ ਆਉਂਦਾ, ਬਹੁਤ ਤਕੜੀ ਚੀਜ਼ ਹੈ, ਦੱਸਾਂਗੇ ਕਿਵੇਂ ਵਰਤਣੀ ਹੈ ਜਦੋਂ ਗਰਮੀਆਂ ਆਉਂਦੀਆਂ। ਅੰਬ ਹਲਦੀ ਇਹ ਵੀ ਜਦੋਂ ਕਬੂਤਰ ਉੱਡ ਕੇ ਆਉਂਦਾ ਕਿਵੇਂ ਵਰਤਣੀ ਹੈ, ਕੀ ਕਰਨਾ, ਉਦੋਂ ਦੱਸਾਂਗੇ ਗਰਮੀਆਂ ਦੇ ਵਿੱਚ, ਠੀਕ ਹੈ ਜੀ। ਤੇ ਸਾਰੀਆਂ ਚੀਜ਼ਾਂ ਕੰਮ ਆਉਣ ਵਾਲੀਆਂ ਕਬੂਤਰ ਦੇ ਵਿੱਚ ਬਾਈ, ਠੀਕ ਹੈ। ਤੇ ਇਹ ਵੀ ਕੰਮ ਆਉਂਦਾ ਹੀ ਹੈ। ਦੇਖੋ ਇਹ ਹੈਗੀ ਲక్ష్ਮਣ ਰੇਖਾ, ਜਿਵੇਂ ਕਾਕਰੋਚ ਹੋ ਜਾਣ ਖੁੱਡੇ ਦੇ ਵਿੱਚ ਜਾਂ ਜਿਹੜੇ ਕੰਧਾਂ ਤੇ ਕੀੜੇ ਜਿਹੇ ਫਿਰਦੇ ਹੁੰਦੇ, ਏਦਾਂ ਘਸਾ ਦੋ ਖੁੱਡੇ ਦੇ ਵਿੱਚ, ਉਹ ਚੀਜ਼ ਨੂੰ ਖਤਮ ਕਰਦੀ ਹੈ ਇਹ, ਠੀਕ ਹੈ। ਇਹ ਵੀ ਗਰਮੀ 'ਚ ਵੀ ਕੰਮ ਆਉਂਦਾ, ਇਹਦੇ ਨਾਲ ਤਾਂ ਆਉਂਦਾ ਹੀ ਆਉਂਦਾ ਜੀ। ਤੇ ਜੀ
ਚਲੋ।
ਆਹ ਕੈਪਸੂਲ ਹੈ ਜੀ, ਚਿੱਟੇ ਕੈਪਸੂਲ ਕਹਿੰਦੇ ਜਿਹਨੂੰ ਆਪਾਂ। ਕਬੂਤਰ ਜਦੋਂ ਉੱਡ ਕੇ ਆਉਂਦਾ ਇਹ ਵੀ ਕੰਮ ਆਉਂਦੇ, ਇਹ ਵੀ ਕੰਮ ਆਉਂਦਾ ਕਬੂਤਰ ਬਾਈ ਦੇ ਕਲਰ ਰੰਗ ਕਹਿੰਦੇ। ਅਮੋਕਸੀਲਿਨ ਦਾ ਪੱਤਾ ਫੁੱਲ ਗਰਮੀ 'ਚ ਜਦੋਂ ਲੋ ਪੈਣੀ ਹੈ ਉਦੋਂ ਲੋੜ ਪੈਣੀ ਹੈ ਇਹਦੀ, ਕਿਵੇਂ ਵਰਤਣਾ ਉਹ ਆਪਾਂ ਦੱਸਾਂਗੇ, ਠੀਕ ਹੈ ਜੀ। ਇਹ ਆਪਣੇ ਬਾਹਰਲਾ ਗਲੂਕੋਜ਼ ਹੈ ਪਰ ਪਾਇਆ ਵਾ ਹੋਰ ਡੱਬੇ 'ਚ ਹੈ, ਠੀਕ ਹੈ ਜੀ। ਸਭ ਤੋਂ ਜਿਹੜੀ ਤਕੜੀ ਚੀਜ਼ ਹੈ ਨਾ, ਕਬੂਤਰਬਾਜ਼ੀ 'ਚ ਵਰਤੀ ਜਾਂਦੀ ਹੈ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਖਿਡਾਰੀ ਵਰਤਦਾ ਇਹ, ਠੀਕ ਹੈ। ਇਹ ਹੈ ਜੀ ਕਬੂਤਰ, ਕਬੂਤਰਬਾਜ਼ੀ ਲਈ ਰਾਮਬਾਣ ਹੈ ਇਹ, ਫਟਕੜੀ ਕਹਿੰਦੇ ਇਹਨੂੰ। ਜਿਹੜੇ ਬੰਦੇ ਨੂੰ ਇਹ ਚੀਜ਼ ਦੇਣੀ ਆ ਗਈ, ਕਿਵੇਂ ਦੇਣੀ ਆ, ਗਰਮੀਆਂ ਦੇ ਵਿੱਚ ਕਦੇ ਕਬੂਤਰ ਨਹੀਂ ਬਿਮਾਰ ਹੋਊਗਾ ਬਈ ਉਹਦਾ, ਇੰਨਾ ਤਕੜਾ ਰਿਜ਼ਲਟ ਹੈ ਇਹਦਾ ਇਹ ਚੀਜ਼ ਦਾ। ਤੇ ਸਭ ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸਾਂਗੇ, ਗਰਮੀਆਂ ਦੇ ਵਿੱਚ ਦੱਸਾਂਗੇ ਵੀ ਕਿਵੇਂ ਵਰਤਣੀ ਹੈ, ਕਿਆ ਕਰਨਾ ਹੈ, ਠੀਕ ਹੈ। ਤੇ ਸਾਡੇ ਜਿੰਨੇ ਵੀ ਸੱਜਣ ਮਿੱਤਰ ਮੇਰੇ ਨਾਲ ਜਿਹੜੇ ਜੁੜੇ ਹੋਏ ਨੇ ਬਾਈ, ਭਰਾ ਨੇ ਆਪਣੇ ਸਾਰੇ, ਠੀਕ ਹੈ। ਰਸੌਤ ਵੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇੱਕ ਇਹ ਵੀ ਆਉਂਦੀ ਹੈ ਰਸੌਤ, ਇਹ ਰਸੌਤ ਦਾ ਜ਼ਿਆਦਾ ਤਗੜਾ ਰਿਜ਼ਲਟ ਹੈ। ਉਹ ਨਵੀਂ ਰਸੌਤ ਇਹ ਘੱਟੋ ਘੱਟ ਵੀ ਹੋਊਗੀ ਸਾਡੇ ਕੋਲ ਪਈ, ਇਹ ਅੱਠ ਤੋਂ ਦਸ ਸਾਲ ਪੁਰਾਣੀ ਹੋਊਗੀ ਪਈ ਰਸੌਤ ਜੀ ਮੇਰੇ ਕੋਲੇ। ਥੋੜੀ ਕੁ ਸੀਜ਼ਨ ਦੀ ਇੰਨੀ ਕੁ ਲੱਗਦੀ ਹੈ ਮਸਾਂ ਬਸ। ਤੇ ਚੀਜ਼ਾਂ ਲਿਆ ਕੇ ਰੱਖੋ, ਜਿਹੜੀ ਜਿਹੜੀ ਚੀਜ਼ਾਂ ਆਪਾਂ ਤੁਹਾਨੂੰ ਦਿਖਾਈਆਂ ਨਾ, ਇਹ ਕੰਮ ਆਉਣੀਆਂ ਬਈ ਗਰਮੀ ਦੇ ਵਿੱਚ, ਠੀਕ ਹੈ ਸਾਰੇ ਭਰਾ। ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਹਨਾ, ਕੰਮ ਆਉਣ ਵਾਲੀਆਂ ਚੀਜ਼ਾਂ ਦੱਸਿਆ ਕਰਾਂਗੇ ਤੁਹਾਨੂੰ, ਠੀਕ ਹੈ ਜੀ। ਬਸ ਜੀ, ਇਹ ਹੋਊਗਾ ਘੱਟੋ ਘੱਟ ਵੀ ਪੰਦਰਾਂ ਜਾਂ ਚੌਦਾਂ ਚੌਦਾਂ ਜਾਂ ਤੇਰਾਂ ਦਾ ਹੋਊਗਾ, ਵਿੱਚ ਵਿਚਾਲੇ ਆਊਗਾ ਨਾ ਫਿਰ ਦਿਖਾਈਏ ਤੁਹਾਨੂੰ। ਲੱਗੇ ਵੀ ਸਾਫ਼ ਕਰਨ। ਦੋ ਹਜ਼ਾਰ ਚੌਦਾਂ ਤੀਜਾ ਨਾਮ ਪੰਜਾਬ ਕੇਸਰੀ ਖਿਡਾਰੀ, ਪਹਿਲੀ ਸ਼ਾਨਦਾਰ ਕਬੂਤਰਬਾਜੀ, ਪਿੰਡ ਆਨੰਦਪੁਰ ਕਲਾਉਡ, ਤੀਜਾ ਨਾਮ ਜਿੱਤਿਆ ਤਾ ਜੀ ਪਿੰਡ ਆਨੰਦਪੁਰ ਕਲਾਉਡ, ਜਿੱਥੇ ਦੇ ਆਪਣੇ ਭਰਾ ਬਾਈ ਦਵਿੰਦਰ ਆਨੰਦਪੁਰ, ਰਾਣਾ ਆਨੰਦਪੁਰ, ਜਿਨ੍ਹਾਂ ਨਾਲ ਆਪਣਾ ਫੁੱਲ ਵਧੀਆ ਪਿਆਰ ਹੈ, ਉਹਨਾਂ ਦੇ ਉਹਨਾਂ ਨਾਲ ਹੀ ਬਾਜੀ ਕਰਾਈ ਤੀ ਉਹ ਦਿਨਾਂ ਦੇ ਵਿੱਚ, ਜਦ ਮੇਰੇ ਖਿਆਲ 'ਚ ਕੂਲਰ ਰੱਖਿਆ ਤਾ ਸ਼ਾਇਦ, ਉਦੋਂ ਆਪਣਾ ਤੀਜਾ ਨਾਮ ਬਣਿਆ ਤਾ। ਤੇ ਜਿਹੜਾ ਨਾਮ ਜਿੱਤੇ ਤੇ ਆਪਾਂ ਉੱਥੇ ਤੇ ਤੇ ਉਹ ਜਿਹੜਾ ਬੱਚਾ ਤਾ ਜ਼ੀਰੋ ਕਲੀ ਦਾ ਬੱਚਾ ਤਾ ਜੀ, ਹਰਾ ਰੰਗ ਲਾਇਆ ਵਾ ਤਾ ਉਹਦੇ ਕੱਛ ਦੇ ਵਿੱਚ, ਉਹ ਬੱਚਾ ਜਿੱਤਿਆ ਤਾ ਜੀ ਦੋ ਹਜ਼ਾਰ ਚੌਦਾਂ ਚਾਰ ਮਈ, ਫੁੱਲ ਗਰਮੀ ਵਾਲੀ ਬਾਜੀ। ਹਾਂਜੀ ਬਾਈ, ਹੁਣ ਲੱਗੇ ਬਈ ਆਪਾਂ ਸਫਾਈਆਂ ਕਰਨ ਹੌਲੀ ਹੌਲੀ ਕਰਕੇ ਸਾਰੀ ਕੱਲੀ ਕੱਲੀ ਸ਼ੈਲਡ ਆ। ਵੀਰਾ ਜਿਹੜਾ ਵੀਡੀਓ ਬਣਾ ਰਿਹਾ ਸੀ ਤੇ ਲਾ ਰਿਹਾ ਅੰਦਰ ਟਰੋਫੀ ਨੂੰ, ਤੇ ਮੈਂ ਲੱਗਿਆ ਵਾ ਤੇ ਤੇਜੀ ਇੱਧਰ ਆਪਣਾ ਤੇਜੀ ਦਾ ਦਿਖਾ ਫੇਸ ਮਾੜਾ ਜਿਹਾ।
ਤੇਜੀ ਤਲਾਣੀਆਂ, ਤੋਤਾ ਤਲਾਣੀਆਂ ਦਾ ਭਤੀਜਾ ਬਾਈ ਲੱਗੇ ਹੋਏ ਬਾਈ ਕਰਨ ਸਾਹਿਬ ਚੜਾ ਚੜਾਈਆ ਲੱਗੇ ਹੋਏ ਕਰਨ ਗਾ। ਗਰਦ ਬਹੁਤ ਜ਼ਿਆਦਾ ਪਈ ਵੀ ਸੀ ਬਾਈ, ਆ ਦੇਖੋ ਇੰਨੀ ਇੰਨੀ ਗਰਦ ਚੜੀ ਹੋਈ ਸੀ। ਤੇ ਬਾਈ ਕੁਝ ਕਹਿਣਾ ਚਾਹੁੰਦਾ ਬਾਈ, ਕਿਆ ਕਹਿਣਾ ਤਾ ਪਹਿਲਾਂ ਤੂੰ ਡਾਇਲੌਗ ਮਾਰੋ ਵਾਲਾ ਹੀ
ਡਾਇਲੋਗ ਸੀ
ਕਿਹੜਾ ਜੀ?
ਜਾਰ ਵਾਲਾ।
ਜਿਹੜਾ ਤੂੰ ਕਹਿੰਦਾ ਤਾ ਵੀ ਟਰੋਫੀਆਂ ਦੇਖ ਕੇ,
ਹਾਂ, ਟਰੋਫੀਆਂ ਤੇ ਪਈ ਜਰ ਦੱਸਦੀ ਆ ਅਸੀਂ ਕਿੰਨੇ ਪੁਰਾਣੇ ਖਿਡਾਰੀ ਆ।
ਹਾਂ ਟਰੋਫੀਆਂ ਤੇ ਪਈ ਕਹਿੰਦਾ ਯਾਰ ਦੱਸਦੀ ਆ ਵੀ ਖਿਡਾਰੀ ਕਿੰਨੇ ਪੁਰਾਣੇ ਆ। ਬਾਕੀ ਬਾਈ ਦੋ ਹਜ਼ਾਰ ਤੇਰਾਂ ਚੌਦਾਂ ਪੰਦਰਾਂ ਦੇ ਪ੍ਰਾਈਜ਼ ਵੀ ਪਏ ਆਪਣੇ ਕੋਲ ਬਾਈ।
ਹੂੰ।
ਟਾਮਾ ਟੀਲਾ ਕੋਈ ਦਿੰਦਾ ਤਾਂ ਉਹ ਟਾਈਮ ਉਹ ਟਾਈਮਾਂ 'ਚ ਜੱਦੇ ਪਏ ਨੇ। ਇੱਕ ਤੁਹਾਨੂੰ ਦਿਖਾਉ। ਹਾਂਜੀ ਬਾਈ, ਇੱਕ ਚੀਜ਼ ਹੋਰ ਦੱਸਣੀ ਚਾਹੁੰਦੇ ਤੁਹਾਨੂੰ, ਬੇਸ਼ੱਕ ਦੀ ਬਾਹਰਲੀ ਸਾਈਡ ਗਰਦ ਹੈ ਬਾਈ ਕੱਪਾਂ ਕੱਪਾਂ ਦੇ ਉੱਪਰ, ਪਰ ਅਸੀਂ ਵੀ ਸਾਂਭ ਸਾਂਭ ਸੰਭਾਲ ਕਰਕੇ ਪੂਰੀ ਰੱਖੇ ਹੋਏ ਨੇ। ਤੁਹਾਨੂੰ ਤਾਰ ਤੇ ਦਿਖਾਉਣਾ ਇੱਕ ਕੱਪ ਦੀ ਆ ਟੇਪ ਅੰਦਰੋਂ ਪੂਰਾ ਨਵਾਂ ਹੀ ਨਿਕਲਣਾ ਹੈ। ਤੇ ਮਤਲਬ ਜਿਹੜਾ ਆਪਾਂ ਕਵਰ ਕਰਕੇ ਰੱਖੇ ਹੋਏ ਨਾ ਲਿਫਾਫੇ ਲਿਫਾਫਿਆਂ ਨਾਲ, ਉਹ ਚੀਜ਼ ਦਾ ਆਪਾਂ ਨੂੰ ਬਹੁਤ ਫਾਇਦਾ ਹੋਊਗਾ। ਤੇ ਆਪਾਂ ਨੇ ਦੁਬਾਰੇ ਕਿਸੇ ਦਿਨ ਫੇਰ ਕਵਰ ਚੜਾ ਦੇਣੇ ਆ। ਦੇਖੋ ਉੱਪਰੇ ਕਰ ਤੋਂ ਦੇਖੀ ਬਾਈ ਇਹਦੇ ਹਾਂ ਦੋ ਹਜ਼ਾਰ ਤੇਰਾਂ ਦਾ ਕੱਪ ਹੈ ਜੀ, ਨਹੀਂ ਸਤਾਰਾਂ ਦਾ, ਸੌਰੀ ਤੇਰਾਂ ਤਰੀਕ ਡੰਗੇੜੀਆਂ ਦਾ। ਆਹ ਦੇਖੋ ਜਿਵੇਂ ਹੁਣ ਉੱਪਰ ਕਰ ਇਹਦੇ, ਅੰਦਰੋਂ ਸਾਫ਼, ਬਿਲਕੁਲ ਸਾਫ਼ ਨਿਕਲਦਾ। ਇੱਕ ਚੀਜ਼ ਹੋਰ ਨੋਟ ਕਰਿਓ ਬਾਈ, ਹੈ ਨਾ, ਕੱਪ ਸਾਰੇ ਜਿੰਨੇ ਵੀ ਢਿੱਲੇ ਹੋਏ ਪਏ ਨੇ, ਇਹ ਇਹ ਪਤਾ ਨਹੀਂ ਕਿਆ ਚੱਕਰ ਹੈ, ਪਏ ਢਿੱਲੇ ਹੋ ਗਏ। ਇਹ ਕਿਹੜਾ ਆਪਾਂ ਨੇ ਨਾ ਚੱਕੇ ਨਾ ਰੱਖੇ, ਮੁੜ ਕੇ ਜਿੱਥੇ ਪਏ ਉੱਥੇ ਹੀ ਪਏ ਆ, ਜਿੱਦੇ ਜਿੱਥੇ ਨੇ ਦੇਖੋ ਢਿੱਲੇ ਹੋਏ ਪਏ ਨੇ ਜਮਾਂ, ਅੰਦਰੋਂ ਹੋ ਗਈ ਪਤਾਈ ਇਹਨਾਂ ਨੇ। ਹਾਂ ਹੁਣ ਹਟ ਗਿਆ। ਹਾਂਜੀ ਬਾਈ, ਕੰਮ ਕਰਦੇ ਕਰਦੇ ਹੋ ਗਈ ਸ਼ਾਮ ਸਾਨੂੰ, ਤਕਰੀਬਨ ਪੰਜ ਪਲੱਸ ਟਾਈਮ ਹੋ ਗਿਆ, ਸਵਾ ਪੰਜ ਸਾਢੇ ਪੰਜ ਦੇ ਕਰੀਬ। ਤੇ ਜਿਹੜੇ ਮੁੰਡੇ ਆਉਂਦੇ ਖੇਲਣ ਮੇਰੇ ਕੋਲ, ਇਹ ਵੀ ਉਰੀ ਆ ਗਏ ਵਿਚਾਰੇ, ਕਹਿੰਦੇ ਅੰਕਲ ਆਇਆ ਨੀ ਗਰਾਊਂਡ 'ਚ। ਮੈਂ ਕਿਹਾ ਵੀ ਕੰਮ ਲੱਗੇ ਵੇ ਕਰਨ, ਆਉਂਦੇ ਦੋਏ ਲਾ ਲਏ ਇਹ ਵੀ। ਇੱਕ ਮੁੰਡਾ ਦਾਣੇ ਪਾ ਰਿਹਾ ਉੱਪਰ ਤੇ ਇੱਕ ਇਹ ਨਾਲ ਲੱਗ ਗਿਆ। ਨਾਲ ਤੁਹਾਨੂੰ ਪਤਾ ਦਾਣਿਆਂ ਦਾ ਵੀ ਨਿਬੇੜਨਾ ਪੈਂਦਾ ਜੀ। ਮੈਂ ਇੱਕ ਦੋ ਟਰੋਫੀਆਂ ਰਹਿ ਗਏ, ਦਿਨੇ ਛਿਪ ਗਿਆ ਅੱਜ, ਦੇਖ ਲਓ ਕੰਮ ਕਰਦੇ ਕਰਦੇ।
ਆਪਣਾ ਬਾਈ ਕਮਰਾ ਕਮਰਾ ਹੋ ਗਿਆ ਰੈਡੀ ਪੂਰਾ ਹੈ ਨਾ। ਸਾਰੀਆਂ ਟਰੋਫੀਆਂ ਦੇਖੋ ਲੱਸ ਲੱਸ ਕਰ ਲਾਤੀਆਂ, ਚੰਗੀ ਤਰ੍ਹਾਂ ਕਰਤੀਆਂ ਸਾਫ਼। ਤੇ ਬਹੁਤ ਬਹੁਤ ਧੰਨਵਾਦ ਜੀ ਵੀਰਾ ਆਪਣਾ ਜਿਹੜਾ ਨਾਲ ਆਇਆ ਬਾਈ ਤੇ ਤੇਜੀ ਦਾ ਬਹੁਤ ਬਹੁਤ ਧੰਨਵਾਦ। ਤੇ ਦੋ ਮੇਰੇ ਪੱਠੇ ਚੇਲੇ ਮੇਰੇ ਜਿਹੜੇ ਮੇਰੇ ਕੋਲ ਖੇਲਣ ਆਉਂਦੇ ਆ, ਇਹਨਾਂ ਨੇ ਵੀ ਵਿਚਾਰਿਆਂ ਨਾਲ ਬਹੁਤ ਸਾਥ ਦਿੱਤਾ ਆ ਕੇ। ਤਹਿ ਦਿਲੋਂ ਧੰਨਵਾਦ ਜੀ। ਵੀ ਆਪਣੀ ਮਿਹਨਤ ਹੈ ਦੇਖੋ ਕਰੀ ਵੀ ਹੈ ਨਾ, ਟਰੋਫੀਆਂ ਜਿੱਤੀਆਂ ਵੀਆਂ। ਤੇ ਆਪਾਂ ਨਾ ਇਹ ਚਾਹੁੰਦੇ ਆ ਵੀ ਜਿਹੜੇ ਵੀ ਭਰਾ ਆਪਣੇ ਨਾਲ ਜੁੜੇ ਆ ਜਾਂ ਜੁੜਨਾ ਜਿਨ੍ਹਾਂ ਨੇ, ਜਿਵੇਂ ਆਪ ਨਵੇਂ ਮੁੰਡੇ ਜਿਹੜੇ ਕਬੱਡੀ ਖੇਲਣ ਆਉਂਦੇ, ਆਪਾਂ ਨੂੰ ਇਹ ਵੀ ਇਹਨਾਂ ਨੂੰ ਵੀ ਆਪਾਂ ਇਹੀ ਸਿੱਖਿਆ ਦਿੰਦੇ ਆ ਵੀ ਆਪਣੇ ਮਾਪੇ ਦਾ ਨਾਮ ਬਣਾਓ, ਵਧੀਆ ਗੇਮ ਕਰੋ, ਕੋਈ ਵੀ ਗੇਮ ਕਰਨੀ ਹੈ ਸਾਫ ਸੁਥਰੀ ਕਰੋ ਬਾਈ। ਵਾਹਿਗੁਰੂ ਬਾਈ ਚੜ੍ਹਦੀ ਕਲਾ 'ਚ ਰੱਖੇ ਜਿੰਨੇ ਵੀ ਕਬੂਤਰਬਾਜ਼ ਭਰਾ ਨੇ ਨਾਲ ਜੁੜੇ ਨੇ। ਤਹਿ ਦਿਲੋਂ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰੋ ਜੀ।
ਸਤਿ ਸ਼੍ਰੀ ਅਕਾਲ।